ਅੱਜ ਪਠਾਨਕੋਟ ਵਿਖੇ ਸਥਿਤੀ ਉਦੋਂ ਤਣਾਅਪੂਰਕ ਹੋ ਗਈ ਜਦੋਂ ਆਮ ਆਦਮੀ ਪਾਰਟੀ ਦੇ ਹਲਕਾ ਅਚਾਰਜ ਬਪੂਤੀ ਸ਼ਰਮਾ ਅਤੇ ਕਾਂਗਰਸ ਦੇ ਮੌਜੂਦਾ ਐਮਸੀ ਮੈਡਮ ਹਰਪ੍ਰੀਤ ਕੌਰ ਅਤੇ ਉਹਨਾਂ ਦੇ ਪਤੀ ਦੇ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਕਹਾਸਨੀ ਹੋ ਗਈ। ਪੱਤਰਕਾਰਾਂ ਦੇ ਗੱਲਬਾਤ ਦੌਰਾਨ ਹਰਪ੍ਰੀਤ ਕੌਰ ਐਮਸੀ ਦੇ ਪਤੀ ਨੇ ਦੱਸਿਆ ਕਿ ਉਹ ਉੱਥੇ ਰੋਡ ਦਾ ਕੰਮ ਕਰਵਾ ਰਹੇ ਸੀ ਅਤੇ ਵਪੂਤੀ ਵਪੂਤੀ ਸ਼ਰਮਾ ਜੀ ਉਥੋਂ ਉਥੇ ਆਏ ਅਤੇ ਉਹਨਾਂ ਨੇ ਕੰਮ ਨੂੰ ਰਕਵਾਉਣ ਦੀ ਕੋਸ਼ਿਸ਼ ਕੀਤੀ ਅਤੇ ਹਰਪ੍ਰੀਤ ਕੌਰ ਜੀ ਦੇ ਪਤੀ ਨੇ ਇਹ ਕਿਹਾ ਕਿ ਵਪੂਤੀ ਸ਼ਰਮਾ ਦੇ ਪੁੱਤਰ ਕੀਰਤੀ ਸ਼ਰਮਾ ਵੱਲੋਂ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ ਇਸ ਮੁੱਦੇ ਤੇ ਜਦੋਂ ਕੀਰਤੀ ਸ਼ਰਮਾ ਦੇ ਨਾਲ ਫੋਨ ਤੇ ਗੱਲ ਕੀਤੀ ਗਈ ਤਾਂ ਉਹਨਾਂ ਨੇ ਸਿਰੇ ਤੋਂ ਹੀ ਇਸ ਦੋਸ਼ਾ ਨੂੰ ਅਨਕਾਰ ਦਿੱਤਾ ਅਤੇ ਉਹਨਾਂ ਨੇ ਕਿਹਾ ਕਿ ਮੈਂ ਉਸ ਮੌਕੇ ਤੇ ਮੌਜੂਦ ਹੀ ਨਹੀਂ ਸੀ ਤਾਂ ਮੈਂ ਤਮਕੀ ਕਿਵੇਂ ਦੇ ਸਕਦਾ ਹਾਂ ਇਸ ਦੇ ਦੌਰਾਨ ਪੰਜਾਬ ਕਾਂਗਰਸ ਕਮੇਟੀ ਦੇ ਪੰਜਾਬ ਬਰਵਕਤਾ ਮੈਡਮ ਟੀਨਾ ਚੌਧਰੀ ਵੀ ਉਸ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਗੱਲਬਾਤ ਦੇ ਦੌਰਾਨ ਕਿਹਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਸ਼ਰਿਆਮ ਤੱਕਾ ਕੀਤਾ ਜਾ ਰਿਹਾ ਹੈ ਅਤੇ ਮੈਂ ਆਪਣੇ ਪੰਜਾਬ ਪ੍ਰਧਾਨ ਰਾਜਾ ਬ੍ਰਿੰਨਜੀ ਦੇ ਨੌਲੇਜ ਦੇ ਵਿੱਚ ਇਹ ਕੇਸ ਲਿਆਵਾਂਗੀ ਅਤੇ ਸਾਡੀ ਐਮਸੀ ਹਰਪ੍ਰੀਤ ਕੌਰ ਨੂੰ ਕਿਸੇ ਤੋਂ ਡਰਨ ਦੀ ਕੋਸ਼ਿਸ਼ ਨਹੀਂ ਹੈ ਡਰਨ ਦੀ ਕੋਈ ਲੋੜ ਨਹੀਂ ਹੈ ਪੂਰੀ ਕਾਂਗਰਸ ਪਾਰਟੀ ਉਹਨਾਂ ਦੇ ਨਾਲ ਚਟਾਨ ਵਾਂਗੂ ਖੜੀ ਹੈ ਦੀ ਆਪਣੀ ਫੈਮਿਲੀ ਦੇ ਨਾਲ ਇਧੋ ਗੁਜ਼ਰ ਰਹੀ ਸੀਗੀ ਔਰ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਕੌਂਸਲਰ ਨੇ ਹਰਪ੍ਰੀਤ ਕੌਰ ਜੀ ਅੱਜ ਇਸ ਸੜਕ ਦਾ ਕੰਮ ਕਰਵਾ ਰਹੇ ਸੀਗੇ ਔਰ ਇਸ ਮੌਕੇ ਤੇ ਪਹੁੰਚ ਕੇ ਕਈ ਦਿਨਾਂ ਤੋਂ ਇਹ ਸੜਕ ਦੇ ਖਸਤਾ ਹਾਲਾਤ ਸੀਗੇ ਔਰ ਕਿਸੇ ਵੀ ਆਮ ਆਦਮੀ ਪਾਰਟੀ ਦੇ ਚਾਹੇ ਮੰਤਰੀ ਹੋਣ ਚਾਹੇ ਇੱਥੇ ਹਲਕਾ ਇੰਚਾਰਜ ਹੋਣ ਸਪੈਸ਼ਲੀ ਬਬੂਤੀ ਸ਼ਰਮਾ ਜੀ ਨੇ ਇੱਥੇ ਆ ਕੇ ਇੱਥੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਜੋ ਮੈਨੂੰ ਇਹਨਾਂ ਵੱਲੋਂ ਦੱਸਿਆ ਗਿਆ ਔਰ ਇੱਥੇ ਖੜੇ ਹੋ ਕੇ ਉਹਨਾਂ ਦੇ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਵੱਲੋਂ ਵੀ ਇਹਨਾਂ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਉਹਨਾਂ ਦੇ ਬੇਟੇ ਵੱਲੋਂ ਵੀ ਅਪਸ਼ਬਦ ਵਰਤੇ ਗਏ ਨੇ ਸਾਡੇ ਕਾਂਗਰਸ ਦੇ ਕਾਉਂਸਲਰ ਸਾਹਿਬਾਨ ਦੇ ਖਿਲਾਫ ਔਰ ਮੈਂ ਹੈਰਾਨ ਹਾਂ ਕਿ ਇੱਕ ਮਹਿਲਾ ਹੋ ਕੇ ਜੋ ਅੱਜ ਸਮਾਜ ਲਈ ਇੰਨੀ ਸੇਵਾ ਕਰ ਰਹੇ ਨੇ ਅੱਜ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਆਪਣੀ ਵਾਹਵਾ ਹੀ ਖੱਟਣ ਵਾਸਤੇ ਅੱਜ ਇੱਥੋਂ ਤੱਕ ਗਿਰ ਚੁੱਕੀ ਹੈ ਕਿ ਅੱਜ ਸਿਰਫ ਔਰ ਸਿਰਫ ਉਦਘਾਟਨ ਕਰਨ ਲਈ ਇੱਥੇ ਆਣਾ ਚਾਹੇ ਤਾਂ ਕਿ ਆਪਣੀ ਹਾਈ ਕਮਾਂਡ ਸੁਪਰੀਮੋ ਅਰਵਿੰਦ ਕੇਜਰੀਵਾਲ ਉਹ ਇਹ ਦੱਸ ਸਕਣ ਕਿ ਪਠਾਨਕੋਟ ਦੇ ਵਿੱਚ ਅਸੀਂ ਕੰਮ ਕਰਵਾ ਰਹੇ ਜਦ ਕਿ ਕੋਈ ਕੰਮ ਨਹੀਂ ਹੈ ਕਰਵਾ ਰਹੇ ਕਾਰ ਬੈਠੇ ਨੇ ਵਰਕਰ ਵੀ ਇਹਨਾਂ ਦੇ ਆਪਸ ਦੇ ਵਿੱਚ ਛੱਡ ਕੇ ਜਾ ਰਹੇ ਨੇ ਕੋਈ ਇਹਨਾਂ ਦਾ ਵਰਕਰ ਇਹਨਾਂ ਦਾ ਸਾਥ ਦੇ ਕੇ ਰਾਜੀ ਨਹੀਂ ਹੈ ਪੁਰਾਣੇ ਪੁਰਾਣੇ ਆਮ ਆਦਮੀ ਪਾਰਟੀ ਦੇ ਵਰਕਰ ਇਹਨਾਂ ਨਾਲ ਨਾਲ ਤੱਕ ਨਹੀਂ ਲੱਭਦੇ ਔਰ ਐਦਾਂ ਦੀ ਤੱਕੇਸ਼ਾਹੀ ਜੇ ਸਾਡੀ ਮਹਿਲਾ ਕਾਂਗਰਸ ਦੇ ਔਰ ਸਾਡੇ ਵਰਕਰਸ ਨਾਲ ਖਾਸ ਤੌਰ ਤੇ ਕਾਉਂਸਲਰ ਸਾਹਿਬਾਨ ਨਾਲ ਐਦਾਂ ਹੋਏਗਾ ਅਸੀਂ ਕਤੇ ਬਰਦਾਸ਼ਤ ਨਹੀਂ ਕਰਾਂਗੇ ਔਰ ਮੈਂ ਪੰਜਾਬ ਕਾਂਗਰਸ ਪ੍ਰਵਕਤਾ ਹੋਣ ਦੇ ਨਾਤੇ ਇਸ ਦੀ ਕੜੀ ਨਿੰਦਾ ਕਰਦੀ ਹਾਂ ਔਰ ਇਸ ਚੀਜ਼ ਦੀ ਖਬਰ ਮੈਂ ਆਪਣੇ ਹਾਈ ਕਮਾਂਡ ਰਾਜਾ ਵਡਿੰਗ ਜੀ ਨੂੰ ਵੀ ਦੱਸਾਂਗੀ ਕਿ ਅੱਜ ਆਮ ਆਦਮੀ ਪਾਰਟੀ ਇਸ ਹੱਦ ਤੱਕ ਉਤਰ ਚੁੱਕੀ ਹੈ ਕਿ ਕ੍ਰੈਡਿਟ ਲੈਣ ਵਾਸਤੇ ਇੱਥੇ ਵਾਵੇ ਖੱਟਣ ਵਾਸਤੇ ਇੱਥੇ ਉਦਘਾਟਨ ਕਰਾਉਣ ਦੇ ਮੌਕੇ ਤੇ ਕਾਂਗਰਸੀਆਂ ਦੇ ਕੰਮ ਦੇ ਵਿੱਚ ਅਰਚਨ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕੀ ਲੋੜ ਪੈਗੀ ਕਿ ਕੋਲਜਾ ਦਾ ਲੱਗਣ ਤੋਂ ਬਾਅਦ ਇਹਨਾਂ ਨੂੰ ਜੜੇ ਆਪਣੇ ਉੱਤੇ ਉਦਘਾਟਨ ਅੱਜ ਨਾਲ ਜਿਹੜਾ ਇਹ ਕ੍ਰੈਡਿਟ ਨਾਂ ਦੀ ਇੱਕ ਚੁਸਤ ਲੜਾਈ ਦੇਖੋ ਤੁਸੀਂ ਜਾਣਦੇ ਹੋ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਪੈਸ਼ਲੀ ਪਠਾਨਕੋਟ ਦੀ ਜੇ ਮੈਂ ਗੱਲ ਕਰਾਂ ਕਾਰਪੋਰੇਸ਼ਨ ਨੂੰ ਕਿਸੇ ਵੀ ਪੂਰੇ ਤੰਗ ਨਾਲ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਇਨਫੈਕਟ ਹਰ ਚੀਜ਼ ਦੇ ਵਿੱਚ ਅੜਚਨਾ ਪਾਈਆਂ ਜਾ ਰਹੀਆਂ ਕੋਈ ਵੀ ਇੱਥੇ ਟੈਂਡਰ ਪਾਸ ਹੁੰਦਾ ਸਭ ਤੋਂ ਪਹਿਲੇ ਆਮ ਆਦਮੀ ਪਾਰਟੀ ਦੇ ਵਰਕਰ ਹੋਣਾ ਚਾਹੀਏ ਹਲਕਾ ਇੰਚਾਰਜ ਹੋਣਾ ਹਰ ਕੰਮ ਦੇ ਵਿੱਚ ਅੜਿੱਗਾ ਪਾਉਣ ਦੀ ਕੋਸ਼ਿਸ਼ਾਂ ਕਰਦੇ ਹਨ ਪਰ ਮੈਂ ਇਹਨਾਂ ਨੂੰ ਸਲਾਮ ਕਰਦੀ ਹਾਂ ਉਹਨਾਂ ਦੇ ਕੰਮ ਨੂੰ ਕਿ ਅੱਜ ਕڑی ਮੁਸ਼ਕਲ ਲਗਾਤਾਰ ਮੁਸ਼ਕਲ ਕਰਨ ਦੇ ਬਾਵਜੂਦ ਅੱਜ ਇੱਥੇ ਤੱਕ ਪਹੁੰਚੇ ਕਿ ਅੱਜ ਸੜਕ ਦਾ ਕੰਮ ਲੱਗਿਆ ਸਰਕਾਰ ਆਮ ਆਦਮੀ ਪਾਰਟੀ ਦੀ ਔਰ ਕੰਮ ਕਾਂਗਰਸ ਦੇ ਸਾਡੇ ਵਰਕਰ ਕਰਵਾ ਰਹੇ ਸੀ 2019 ਦੇ ਔਰ ਇਹ ਪੈਸੇ ਇਹ ਜਿਹੜਾ ਫੰਡ ਅਲੋਕੇਟ ਹੋਏ ਨੇ ਔਰ ਇਹ 2019 ਦੇ ਅਲੋਕੇਟ ਹੋਏ ਨੇ ਔਰ ਅੱਜ ਇੰਨੀ ਅੜਚਨਾ ਪਾਉਣ ਦੇ ਬਾਵਜੂਦ ਵੀ 60 ਮਹੀਨਾ ਪਾਸ ਕਰਨੇ ਇੰਨੀ ਮੁਸ਼ਕਲ ਨਾਲ ਅੱਜ ਕੰਮ ਸ਼ੁਰੂ ਕਰਵਾਇਆ ਸੋ ਮੈਨੂੰ ਲੱਗਦਾ ਹੈ ਬਹੁਤ ਵੱਡੀ ਗੱਲ ਹੈ ਜੀ ਜਿਦਾ ਕਿ ਤੁਸੀਂ ਦੇਖ ਸਕਦੇ ਹੋ ਵੀ ਅਕਤੂ ਬੱਲਾ ਕਿਤੇ ਕੋਡ ਆਫ ਕੰਡਕਟਰ ਜਿਹੜਾ ਲੱਗਾ ਹੋਇਆ ਹੈ ਉਹਦੇ ਵਿੱਚ ਕਿਸੇ ਵੀ ਕੋਈ ਵੀ ਓਲਿਡਿਕਲ ਪਾਰਟੀ ਹੋਵੇ ਕੋਈ ਵੀ ਹੈਗਾ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਹਦਾਇਤਾਂ ਉਹਦੀਆਂ ਇਨਮਿਲ ਪਾਲਣ ਕੀਤੀ ਜਾਏਗੀ ਉਹ ਕਰਾਈ ਜਾਏਗੀ ਕਿਸੇ ਨੂੰ ਵੀ ਲਾਇਨ ਆਰਡਰ ਨੂੰ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਸਾਡੇ ਏਰੀਆ ਵਿੱਚ ਜਿੱਥੇ ਵੀ ਹੁਣ ਦੇ ਦੋ ਸਾਲੋਂ ਪਤਾ ਲੱਗਾ ਕਿ ਇੱਥੇ ਕੋਈ ਹੋ ਸਕਦਾ ਕੋਈਆਂ ਕੰਮ ਹੋਦਾਦਾ ਇਮੀਡੀਟਲੀ ਇਹ ਰਾਸ ਕਰਕੇ ਜਿਹੜਾ ਦੋਨਾਂ ਪਾਰਟੀਆਂ ਨੂੰ ਭੇਜ ਕੇ ਜਿਸੇ ਡਿਪਯੂਟ ਕੀਤੀ ਆ ਔਰ ਜਿਹੜਾ ਜੇ ਕੋਈ ਕੰਮ ਚੱਲ ਰਿਹਾ ਜਾ ਕਿਉਂਕਿ ਜਿੱਦਾਂ ਕਿ ਕੋੜੇ ਕੋੜੇ ਕਨੈਕਟ ਤੇ ਹਦਾਤਾਂ ਦੇ ਵਿੱਚ ਆ ਵੀ ਕੋਈ ਵੀ ਪੋਲਿਟੀਕਲ ਪਾਰਟੀ ਕਿਸੇ ਚੀਜ਼ ਨੂੰ ਵੀ ਓਨ ਨਹੀਂ ਕਰ ਸਕਦੀ ਉਹਨਾਂ ਕਿ ਅਸੀਂ ਕੰਮ ਕਰਾ ਰਹੇ ਆ ਕੋਈ ਕੰਮ ਕਰਾ ਰਿਹਾ ਸੋ ਜੇ ਇਹ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਉਲੰਘਣਾ ਦੇ ਵਿੱਚ ਆਂਦਾ ਹੈ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ ਸਰ ਮੌਕੇ ਤੇ ਜਿਹੜਾ ਕਾਂਗਰਸ ਦੇ ਨੇਤਾ ਵੱਲੋਂ ਵੀ ਨੇ ਧਮਕੀਆਂ ਵੀ ਜੜੀਆਂ ਗੱਲ ਕੀਤੀ ਗਈ ਹੈ ਮੈਨੂੰ ਮੌਕੇ ਤੇ ਜਿਹੜੀ ਧਮਕ ਇਰੇ ਬਾਰੇ ਸਾਡਾ ਸਪਸ਼ਟ ਹੈ ਕਿ ਅਸੀਂ ਦੋਨਾਂ ਪਾਰਟੀਆਂ ਨੇ ਕਿਹਾ ਵੀ ਜਿੰਨੋਂ ਜੇਬ ਕੋ ਬੀਬੀਐਸ ਸੀ ਹੈਗੀ ਆਪਣੇ ਆਪਣੀ ਕੰਪਲੇਂਟ ਦੇ ਸਕਦਾ ਅਸੀਂ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜੋ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਾਂਗੇ। ਥੈਂਕ ਯੂ। ਨਾਲ ਇਥੇ ਇਹ ਹੈ ਕਿ ਇਹ ਕੰਮ ਅਸੀਂ 2018 ਦੇ ਵਿੱਚ ਆਪਾਂ ਸ਼ਿਵਰ ਦਾ ਕੰਮ ਸ਼ੁਰੂ ਕਰਾਇਆ ਸੀ। ਉਹਦੇ ਵਿੱਚ ਆਪਾਂ ਸ਼ਿਵਰ ਦੀ ਲਾਈਨ ਪਾਈ ਸੀ ਤੇ ਜਿਹਦੇ ਵਿੱਚ ਟੀਟੀ ਵਿਲ ਸਾਡਾ ਸੜਕ ਬਣਾਉਣ ਦਾ ਨਾਮ ਸੀ ਜਿਹੜਾ ਆਪਾਂ ਮੰਡੀਪੁਰ ਨੂੰ ਟ੍ਰਾਂਸਫਰ ਕੀਤਾ। ਉਹਦੇ ਵਿੱਚ ਕੀ ਹੋਇਆ ਕੁਝ ਦੌਰ ਦੇ ਵਿੱਚ ਇਲੈਕਸ਼ਨ ਆ ਗਏ। ਕੱਲੇ ਐਮਟੀ ਦਾ ਲਖਣ ਆ ਗਿਆ ਜਦੋਂ ਜਾਂ ਸਰਕਾਰ ਨੇ ਲਖਣ ਲੜਿਆ ਉਦੋਂ ਕੰਮ ਰਹਿ ਗਿਆ ਫਿਰ ਆਪਾਂ ਰਿਪੇਅਰ ਕਰਵਾਈ ਤੇ ਪ੍ਰਸ਼ਾਦ ਕਰਕੇ ਜਦੋਂ ਸ਼ਿਵਰ ਪਿਆ ਉਹਨੂੰ 1 ਸਾਲ 1.5 ਸਾਲ ਰੁਪਏ ਵਾਸਤੇ ਨੂੰ ਟਾਈਮ ਦੇਣਾ ਪੈਂਦਾ ਸੜਕ ਬੰਦ ਦੀ ਉਸ ਤੋਂ ਬਾਅਦ ਆਪਾਂ 2022 ਦੇ ਵਿੱਚ ਆਪਾਂ ਸੜਕ ਬਣਾਉਣ ਦੀ ਕੋਸ਼ਿਸ਼ ਕੀਤੀ ਪੱਲੀ ਸਿਜਾਣਪੁਰ ਰੋਡ ਦੀ ਸੜਕ ਬਣਾਈ ਹੈ ਉਦੋਂ ਵੀ ਇਹਨਾਂ ਨੇ ਸਾਰੇ ਲੋਕਾਂ ਕੋ ਸਹਿਯਾਨ ਕਰਾ ਕੇ ਕੰਮ ਬੰਦ ਕਰਵਾਉਣ ਦੀ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਉਸੇ ਤਰ੍ਹਾਂ ਅੱਜ ਵੀ ਇਹਨਾਂ ਨੇ ਕੀ ਕੀਤਾ ਕਿ ਇਹ ਕੰਮ ਨੂੰ ਅੱਜ ਸਾਨੂੰ ਚਾਲੂ ਕਿਤੇ ਪੰਜ-ਛੇ ਦਿਨਾਂ ਪੂਰੇ ਪਿੰਡ ਨੂੰ ਪਤਾ ਸਾਡੇ ਵਾਰਡ ਨੂੰ ਪੂਰੇ ਨੂੰ ਪਤਾ ਕਿ ਕੰਮ ਕਿੱਦਾਂ ਹੋ ਰਿਹਾ ਇਹਨਾਂ ਨੇ ਅੱਜ ਆ ਕੇ ਬਾਵਾਹੀ ਖਟਣ ਦੀ ਜੱਜ ਕੀਤੀ ਜਿਹਦੇ ਵਿੱਚ ਮਦਦ ਸਾਡੀ ਤੇ ਵਿਕਾਸ ਸਾਣੀ ਨੇ ਕੀਤੀ ਅਸੀਂ ਉਹਨੇ ਕੋਈ ਕਾਂਗਰਸ ਬੀਜੇਪੀ ਹੋਵੇ ਕੋਈ ਆਪ ਨਹੀਂ ਦੇਖੀ ਉਹਨੇ ਮਤ ਕਰਕੇ ਤੇ ਐਸਟੀਓ ਮੰਡੀ ਬੋਰਡ ਨੇ ਸਾਡਾ ਸੁਣਾ ਸੁਣਾਈ ਕੀਤੀ ਤੇ ਸੜਕ ਦਾ ਕੰਮ ਸ਼ੁਰੂ ਕਰਾਇਆ ਤੇ ਅੱਜ ਇਹਨਾਂ ਨੇ ਆ ਕੇ ਮੇਰੇ ਨਾਲ ਹੱਥੋ ਪਾਈ ਕੀਤੀ ਬੰਨਗਾਲੀ ਕਲੋਜ਼ ਕੀਤੀ ਕਲਾਕ ਕੀਰਤੀ ਦਾ ਬੇਟਾ ਜਿਹੜਾ ਆ ਇਹਦੇ ਨਾਲ ਮੁੰਡਾ ਸਕੂਟਰੀ ਚਲਾ ਕੇ ਆ ਔਰ ਕਾਢੀnga ਸਾਡੇ ਕੋਲ ਲਾ ਕੇ ਮੁੰਡੇ ਸੀ ਪ੍ਰੈਸ ਰਿਪੋਰਟਰ ਰਵੀ ਲਾ ਕੇ ਖੜਾ ਸੀ ਕਹਿੰਦਾ ਤੈਨੂੰ ਗੋਲੀ ਮਿਜਨੀਓ ਮੈਨੂੰ ਕਹਿੰਦਾ ਤੈਨੂੰ ਜਾਨੋ ਮਾਰਨ ਦੀ ਮੈਨੂੰ ਧਮਕੀ ਦੇ ਕੇ ਗਿਆ ਜੇ ਮੇਰੇ ਕੱਲ ਨੂੰ ਮੇਰੇ ਪਰਿਵਾਰ ਨੂੰ ਮੈਨੂੰ ਜਾਂ ਮੇਰੇ ਕਿਸੇ ਵੀ ਸਾਥੀ ਨੂੰ ਕੁਛ ਵੀ ਹੋਇਆ ਉਸ ਦੇ ਵਿੱਚ ਇਹਦਾ ਭਰਾ ਇਹ ਮੁੰਡੇ ਬਹੁਤੀ ਸ਼ਰਮਾ ਬੇਟ ਬਹੁਤੀ ਸ਼ਰਮਾ ਤੇ ਬਹੁਤੀ ਸ਼ਰਮਾ ਦਾ ਬੇਟਾ ਤੇ ਨਾਲ ਜਿਹੜੇ ਦੇ ਸਾਥੀ ਇੱਥੇ ਆਏ ਹੋਏ ਆ ਉਹਦੇ ਉਹਦੇ ਤੇ ਹੋਏਗੀ ਤਾਂ ਮੈਂ ਇੱਕ ਗੱਲ ਹੋਰ ਕਹ ਲੈਣਾ ਇਹਨਾਂ ਨੇ ਅੱਗੇ ਵੀ ਜਿਹੜਾ ਬੀਜੇਪੀ ਦੇ ਵਿੱਚੋਂ ਨਿਕਲ ਗਿਆ ਜਾਂ ਆਪ ਤੇ ਗਿਆ ਦੀਪੂ ਮੇਰਾ ਇਹਨੇ ਪਹਿਲੇ ਵੀ ਮੇਰੇ ਤੇ ਜਾਣ ਲਵਾ ਹਲਮਾ ਕੀਤਾ ਇਹਦੇ ਤੇ 450 ਦਾ ਕੇਸ ਹੈ ਇਹਨੇ ਅੱਜ ਉਹਦੇ ਡਰ ਦੇ ਨਾਲ ਬਬੂਤੀ ਸ਼ਰਮੇ سپورਟ ਦੇ ਚੱਕਰ ਦੇ ਵਿੱਚ ਇਹਨੇ ਉਹਨੇ ਮੈਨੂੰ ਫੇਰ ਕਾਲਾ ਗੱਡੀਆਂ ਪਰ ਮੈਂ ਆਪਾਂ ਕੋਈ ਰੰਜਿਸ਼ ਨਹੀਂ ਆਹੀ ਗੌਰਮੈਂਟ ਦੀ ਰਾਜਨੀਤੀ ਕਰਨਾ ਚਾਹੁੰਦੇ ਆ ਨਾ ਕਿ ਹਥੋਪਾਈ ਦੀ ਇਹਨੇ ਜਦੋਂ ਵੀ ਆਂਦੇ ਆ ਤੁਸੀਂ ਦੇਖੋ ਕੱਲ ਹੀ ਇਹਦਾ ਬੰਦਾ ਉਖੜੋਇਆ ਸੱਟੇ ਦੇ ਪੈਸੇ ਲੈਂਦੇ ਉਹ ਬਬੂਤੀ ਸ਼ਰਮੇ ਦੇ ਟੀਮ ਦਾ ਬੰਦਾ ਸੀ ਜਦ ਕਿ ਸਾਰਿਆਂ ਨੂੰ ਪਤਾ ਤਾਂ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਆ ਕਿ ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਲੋਕਾਂ ਨੂੰ ਧੱਕੇਵਾਜੀ ਕਰ ਰਿਹਾ ਤੇ ਆਪਣੀ ਬਦਮਾਸ਼ੀ ਦੱਸ ਰਿਹਾ ਔਰ ਹੋਈ ਠੀਕ ਥੈਂਕ ਯੂ ਸਰ ਕੀ ਹੈਗਾ ਸਾਲਮਾ ਜਿਹੜਾ ਆਪਸ ਵਿੱਚ ਜਿਹੜੀ ਫੁੱਟਬਾਲ ਜਿਹੜੀ ਸਾਡੇ ਆਇਆ ਕੰਪੀਟ ਜੜਾ ਜੜਾ ਸਾਡੇ ਦੇਖੋ ਲੜਾਈ ਝਗੜਾ ਕੋਈ ਨਹੀਂ ਮੈਂ ਆਪਣੇ ਮਾਧਪੁਰ ਨੂੰ ਜਾ ਰਿਹਾ ਸੀਗਾ ਵਿਚੋਂ ਦੀ ਲੰਘਦਾ ਵੇ ਆਇਆ ਇੱਥੇ ਦੇਖਿਆ ਵਾ ਮਸ਼ੀਨਾਂ ਬੁਝੋਣਾ ਖੜੀਆਂ ਸੀਗੀਆਂ ਮੈਂ ਉਹਨੂੰ ਬੁਲਾਇਆ ਇੱਥੇ ਇਹਨਾਂ ਦਾ ਕੋਈ ਅਫਸਰ ਸੀਗਾ ਆਪਣੇ ਮੰਡੀ ਬੋਰਡ ਦਾ ਤੇ ਉਹਨੂੰ ਪੁੱਛਿਆ ਵੀ ਇਹਨੂੰ ਮੈਂ ਕਿਹਾ ਜਿਹੜਾ ਕਹਿੰਦਾ ਕਿ ਮੈਂ ਹਾ ਕੀ ਕਰਨ ਲੱਗਾ ਕਹਿੰਦਾ ਜੀ ਆਪਾਂ ਸੜਕ ਪਾੜੀ ਆ ਤੇ ਮੈਂ ਕਿਹਾ ਜਰਾ ਵਧੀਆ ਠੇਕੇ ਨਾਲ ਪਾਇਓ ਕੋਈ ਲਮਾ ਨਾ ਆਏ ਮੈਂ ਗੱਲ ਕਰ ਰਿਹਾ ਸੀ ਤੇ ਪਿੱਛੋਂ ਇਹ ਆਪਣੇ ਜਤਨਵਾਲੀਆ ਇਹ ਠੇਕੇਦਾਰ ਆਇਆ ਇੱਥੇ ਤੇ ਇਹਨੂੰ ਇਹ ਲੱਗਿਆ ਵੇ ਪਤਾ ਨਹੀਂ ਮੇਰੀ ਕੋਈ ਸ਼ਿਕਾਇਤ ਕਰਨ ਆ ਗਿਆ ਇਹ ਕਹਿੰਦਾ ਜੀ ਅਸੀਂ ਵਧੀਆ ਕੰਮ ਕਰਨੇ ਹੁੰਦੇ ਆ ਮੈਂ ਕਿਹਾ ਯਾਰ ਮੈਂ ਤੈਨੂੰ ਬੁਲਾਇਆ ਹੀ ਨਹੀਂ ਤੂੰ ਐਵੇਂ ਬੜੋ ਬਧੀ ਆਪਣੇ ਹੋਰ ਲਾ ਪਿਆ ਇਨੇ ਕੀ ਗਿਤਾ ਇਹਨੇ ਰੋਲਾ ਪਾਣਾ ਸ਼ੁਰੂ ਕਰਤਾ ਉਸ ਤੋਂ ਬਾਅਦ ਇਹ ਕੋਈ ਪਸੰਦ ਬੰਦੇ ਸੀਗੇ ਕੋਈ ਸ਼ਰਾਬੀ ਸ਼ਰਬੀ ਉਹ ਉਹ ਇਕੱਠੇ ਕਰ ਲਿਓ ਤੇ ਸਾਡੇ ਮੁੜੇ ਇੱਥੇ ਖੜੇ ਸੀਗੇ ਇਹ ਵੀ ਸਾਰੇ ਆਸੀਂ ਕੋਈ ਨਾ ਤੇ ਦੇਖੋ ਮਾਰਕੀਟ ਕਮੇਟੀ ਵੱਲੋਂ ਮੰਡੀਕਰਨ ਬੋਰਡ ਵੱਲੋਂ ਸੜਕ ਬਣ ਰਹੀ ਹੈ ਪੰਜਾਬ ਸਰਕਾਰ ਸੜਕ ਬਣਾ ਰਹੀ ਹੈ ਇਹ ਬੰਦਾ ਜਿਹੜਾ ਇਹ ਠੇਕਦਾਰੀ ਕਰਦਾ ਜਾਂਦਾ ਠੇਕਦਾਰੀ ਕਰਦਾ ਕਰਦਾ ਰਹੇ ਲੋਕਾਂ ਨੂੰ ਜਦੋਂ ਇਹ ਗੱਲ ਕਹਿੰਦਾ ਉੱਥੇ ਜਾ ਕੇ ਜੀ ਮੈਂ ਸੜਕ ਬਣਾ ਰਿਆ ਮੈਂ ਕੋਲੋ ਸੜਕ ਬਣਾ ਰਿਆ ਇਹ ਲੋਕ ਪੁੱਛਦੇ ਵੇ ਤੂੰ ਤੂੰ ਆਪਣੇ ਕੋਈ ਖਾਤੇ ਪਾਇਆ ਕਿਹਾ ਇਹ ਤੇ ਸੜਕ ਬਣਾ ਰਿਹਾ ਸਰਕਾਰ ਦਾ ਕੰਮ ਹੈ ਮੰਡੀ ਮੰਡੀ ਬੋਰਡ ਜਿਹੜਾ ਪੰਜਾਬ ਸਰਕਾਰ ਦੇ ਅਧੀਨ ਹੈ ਪਰ ਪੰਜਾਬ ਸਰਕਾਰ ਕੰਮ ਕਰਾਇਆ ਕਰਦੀ ਇਹਦੇ ਦੀ ਕੋਈ ਦੋਰ ਆਈ ਨਹੀਂ ਤੇ ਇਹ ਐਵੇਂ ਆ ਕੇ ਕਦੀ ਕਹਿੰਦਾ 2019 ਦਾ ਆ ਗਿਆ ਜੀ 20 ਦਾ ਆ ਗਿਆ ਫਲਾਣਾ ਇਹ ਮਤਲਬ ਇਹਨੇ ਬੜੀ ਖੱਪਾਈ ਔਰ ਗਾਲਾਂ ਕਢੇ ਸ਼ੁਰੂ ਕਰ ਦਿੱਤੀਆਂ ਮੈਂ ਫਿਰ ਹੱਥੀ ਜੋੜੇ ਇਹਨਾਂ ਦੇ ਅੱਗੇ ਮੈਂ ਕਿਹਾ ਯਾਰ ਅਸੀਂ ਕਿਉਂਕਿ ਅਸੀਂ ਹੈਗੇ ਆ ਇੱਕ ਅੱਛੇ ਨਾਗਰਿਕ ਅਸੀਂ ਲੜਨਾ ਚਾਹੁੰਦੇ ਨਹੀਂ ਕਦੀ ਜਿਹੜੀ ਆਮ ਆਜ਼ਾਦੀ ਪਾਰਟੀ ਆ ਅਸੀਂ ਕਦੀ ਸਾਡੀ ਪਾਰਟੀ ਵਿੱਚ ਦੇਖਿਆ ਕੋਈ ਸਾਡੇ ਕਿਸੇ ਅੱਜ ਦੇ ਦਿਨ ਤੱਕ ਕਿਸੇ ਕਾਰਕਟਰ ਨੇ ਕੋਈ ਫਾਲਤੂਚੀ ਬੋਲਦੇ ਨਹੀਂ ਅਸੀਂ ਦੱਸੋ ਕੋ ਲੋਕਾਂ ਨਾਲ ਪਿਆਰ ਕਰਨ ਵਾਸਤੇ ਆਏ ਆਂ ਕੋਈ ਲੜਨ ਝਗੜਨ ਲਈ ਨਹੀਂ ਖੜੇ ਆਏ ਆਂ ਕੋਈ ਇਹਨੇ ਖਾਪਣੀ ਸ਼ੁਰੂ ਕਰਤੀ ਔਰ ਜਦੋਂ ਇੱਥੇ ਬੜੀ ਖੱਪਗੋ ਪਈ ਤੇ ਮੈਂ ਫੋਨ ਕੀਤਾ ਆਪਣੇ ਐਸਐਚਓ ਇੱਕ ਨੰਬਰ ਡਿਵੀਜ਼ਨ ਉੱਥੇ ਆ ਗਏ ਉਹਨਾਂ ਨੇ ਕਿਹਾ ਭਾਈ ਤੁਸੀਂ ਜਾਓ ਅਸੀਂ ਉੱਥੋਂ ਆ ਗਏ ਬਸ ਇੰਨੀ ਗੱਲ ਹੋਈ ਆ ਉੱਥੇ ਇਹਨੇ ਰੋਲਾ ਪਾਣਾ ਸ਼ੁਰੂ ਕਰਤਾ ਉਸ ਤੋਂ ਬਾਅਦ ਮੈਂ ਸੁਣਿਆ ਹੁਣ ਵੇ ਬੇਬੇ ਜਪੂ ਜੀ ਨੂੰ ਬੁਲਾ ਲਿਆ ਫਿਰ ਪੱਟੀਨਾ ਚੋਹਦੀ ਪਤਾ ਨਹੀਂ ਕੌਣ-ਕੌਣ ਆ ਨੇ ਆਪਣੇ ਬੱਦੇ ਸੰਦਲੇ ਜੇ ਜੇ ਅਸੀਂ ਲੜਾਈ ਕਰਨੀ ਹੁੰਦੀ ਤਾਂ ਕੀ ਮੇਰੀ ਮੇਰੇ ਪਾਰਟੀ ਇੱਥੇ ਨਹੀਂ ਹੈਗੀ ਮੇਰੀ ਆਮ ਆਦਮੀ ਪਾਰਟੀ ਦੇ ਕੋਲ ਬਰਕਰਾਰ ਨਹੀਂ ਹੈਗਾ ਜਾਂ ਮੇਰੀ ਆਮ ਆਦਮੀ ਪਾਰਟੀ ਕੋਲ ਲੀਡਰ ਨਹੀਂ ਹੈਗੇ ਐਵੇਂ ਸਾਰੇ ਆਪਣੇ ਇੱਥੇ ਲੀਡਰ ਇਕੱਠੇ ਕਰ ਲੈਂਦਾ ਮਹਿਲਾ ਲੀਡਰ ਇਕੱਠੇ ਕਰ ਲੈਂਦਾ ਜੁਵਾ ਸਾਡੇ ਚਿਹਰੇ ਆ ਘਰੇ ਨੇ ਤਕੜੇ ਮੁੜੇ ਆ ਅਸੀਂ ਸਾਰੇ ਇੱਥੇ ਇਕੱਠੇ ਕਰਦੇ ਪਰ ਅਸੀਂ ਲੜਾਈ ਥੋੜੀ ਗਾ ਪਠਾਨਕੋਟ ਨੂੰ ਕੋਈ ਲੜਾਈ ਦਾ ਖਾੜਾ ਥੋੜੀ ਬਣਾਣਾ ਜੀ ਅਸੀਂ ਤਾਂ ਸਿਰਫ ਇਹ ਐ ਭਈ ਚਲੋ ਅਨੂੰ ਇਹ ਗੱਲ ਕਹੀ ਭਈ ਯਾਰ ਜੇ ਸੜਕ ਬਣਾਉਣ ਲੱਗਾ ਤੇ ਵਧੀਆ ਔਰ ਅੱਛੇ ਤਰੀਕੇ ਨਾਲ ਬਣਾਏ ਕਿਉਂਕਿ ਇਹ ਮੈਨੂੰ ਖਤਰਾ ਹੈ ਕਿ ਇਸ ਇਹਨੇ ਠੇਕਾ ਲੈਦਾ ਇੱਥੇ ਇਹ ਪੈਟੀ ਠੇਕੇਦਾਰ ਬਣਿਆ ਆ ਕਿ ਠੇਕਾ ਕਿਸੇ ਹੋਰ ਕਰਾਇਆ ਪੈਟੀ ਠੇਕੇਦਾਰ ਬਣਿਆ ਇਹਨੂੰ ਇਹ ਸੀਗਾ ਕਿ ਇਸ ਬੰਦੇ ਨੇ ਕੰਮ ਜਿਹੜਾ ਬੜਾ ਘਟਿਆ ਕਰਨਾ ਪਿੱਛੇ ਜੀ ਵੀ ਇਹਦਾ ਖੱਪ ਪਈ ਹੈ ਤੇ ਕਿਨੇ ਸਾਰੇ ਉਥੇ ਆਪਣੇ ਖਾਨਪੁਰ ਦੀ ਮਿੱਟੀ ਵੇਚ ਤੋ ਤਾਂ ਆ ਗਿਆ ਕਿ ਉਹ ਕਿਸੇ ਬੰਦੇ ਪੇਟੇ ਉਹ ਲੋਕ ਕਰਦੇ ਬੋਲੋ ਚਾਹਤੋਂ ਮਰਦੀ ਤੱਕ ਨਹੀਂ ਕੀ ਮੇਰੀ ਸਿਰੋਗਾਲ ਮੇਰਾ ਬੇਟਾ ਉੱਥੇ ਆਈ ਨਹੀਂ ਇਹ ਇਸ ਗੱਲ ਦਾ ਤੇ ਐਸ ਐਚਓ ਦਵਿੰਦਰ ਪ੍ਰਕਾਸ਼ ਜਿਹੜੇ 1 ਨੰਬਰ ਡਿਵੀਜ਼ਨ ਦੇ ਹੈਗੇ ਨਾ ਉਹਨਾਂ ਕੋ ਗਵਾਣ ਜਿਸਲੇ ਉੱਥੇ ਆਏ ਉਹਨਾਂ ਨੂੰ ਪੁੱਛ ਲਓ ਵੀ ਮੇਰਾ ਬੇਟਾ ਉੱਥੇ ਆਇਆ ਨਹੀਂ ਮੇਰਾ ਬੇਟਾ ਦੇ ਆ ਕਿੰਨਾ ਦਾ ਨੌਕਰੀ ਕਰਦਾ ਉਹ ਆਪਣੀ ਨੌਕਰੀ ਤੇ ਹੈਗਾ ਇਹ ਤੇ ਇੱਕ ਮਤਲਬ ਡਰਾਮੇ ਵਾਜੀ ਜਾ ਨਾ ਬੇਟੇ ਬੇਟਾ ਬੇਟਾ ਕਿੱਥੋਂ ਆ ਗਿਆ ਬੇਟਾ ਨਾ ਨਾ ਅੱਜ ਤੱਕ ਕਿਸੇ ਮੇਰੇ ਕੰਮ ਜੇ ਨਾ ਕਿਸੇ ਰਾਜਨੀਤੀ ਚ ਤੇ ਮਤਲਬ ਉਹ ਇੱਕ ਜਾਣ ਕੇ ਉਹ ਕਿਸੇ ਨੇ ਦੱਸਿਆ ਹੋਣਾ ਕਿ ਸਲਾਹਕਾਰ ਬੜੇ ਨੇ ਕੇ ਸਲਾਹ ਦਿੱਤੀ ਹੁੜੀ ਹੈ ਭਈ ਇਹਦਾ ਨਾਮ ਲਓਗੇ ਵੀ ਇਹਨੇ ਜਾਲ ਤੋਂ ਮਾਰਨ ਦੀ ਧਮਕੀ ਦਿੱਤੀ ਇਹਦਾ ਇਹ ਗੱਲ ਕਿਸ ਨੇ ਮੰਨੀ ਤੇ ਇਸ ਕਰਕੇ ਉਹਨੇ ਬੇਟਾ ਵਿੱਚ ਉਹ ਕਰਤਾ ਉੱਥੇ ਐਸ ਐਚ ਓ ਖੜਾ ਆਇਆ ਇੱਕ ਨੰਬਰ ਡਿਵੀਜ਼ਨ ਦੇ ਐਸ ਐਚ ਓ ਵਿਧਰ ਪ੍ਰਕਾਸ਼ ਮੌਕੇ ਤੇ ਖੜਿਆ ਪੁਲਿਸ ਮੌਕੇ ਤੇ ਖੜੀ ਆ ਦਿਖਾ ਦੇ ਮੇਰਾ ਬੇਟਾ ਕਿੱਥੇ ਆਇਆ ਤੇ ਕਦੋਂ ਉਹਨੇ ਚਾਨੋ ਮਾਰ ਸਾਰਿਆਂ ਕੋਲ ਉੱਥੇ ਮੋਬਾਈਲ ਸੀ ਹਰ ਬੰਦੇ ਨੇ ਰਿਕਾਰਡਿੰਗ ਕੀਤੀ ਉੱਥੇ ਹਰ ਬੰਦਾ ਜਿਹੜਾ ਉੱਥੇ ਕਿਉਂਕਿ ਅੱਜ ਕੱਲ ਮੋਬਾਈਲ ਦਾ ਜ਼ਮਾਨਾ ਸਾਰੇ ਕੋਲ ਮੋਬਾਈਲ ਆ ਗਏ ਨੇ ਹਰ ਬੰਦਾ ਰਿਕਾਰਡਿੰਗ ਕਰਿਆ ਕਰਦਾ ਹੀ ਇੱਕ ਵੀ ਕੋਈ ਲਫ਼ਜ਼ ਮੇਰੇ ਬੇਟੇ ਦੇ ਮੂੰਹੋਂ ਨਿਕਲਿਆ ਜਾਓ ਉੱਥੇ ਮੇਰਾ ਬੇਟਾ ਹੋਏਗਾ ਤੇ ਮੈਂ ਮੈਂ ਤਾਂ ਰਾਜਨੀਤੀ ਛੱਡਣ ਵਾਲਾ ਬੰਦਾ ਐ ਇਦਾਂ ਬਦਲੇ ਐਵੇਂ ਝੂਠੇ ਕਿਉਂਕਿ ਇਹ ਇਹ ਬੇਸਿਕਲੀ ਇਹ ਬੰਦਾ ਬਦਮਾਸ਼ ਆ ਆਪਣਾ ਜਿਹੜਾ ਬਾਲੀਆ ਹੈਗਾ ਇਹ ਪਹਿਲਾਂ ਵੀ ਬੜੀ ਬੜੀ ਇਹਨੇ ਲੜਾਈਆਂ ਲੜੀਆਂ ਔਰ ਇਹ ਮਤਲਬ ਕੋਈ ਅੱਛਾ ਉਹ ਨਹੀਂ ਆ ਇਨਸਾਨ ਨਹੀਂ ਹੈਗਾ ਤੇ ਇਸ ਕਰਕੇ ਮੈਂ ਇਹੋ ਜਿਹੇ ਬੰਦਿਆਂ ਦੇ ਮੂਹ ਨਹੀਂ ਲੱਗਣਾ ਚਾਹਦਾ